ਲਓ ਜੀ, ਕਰੋ ਚੈੱਕ ਫਿਰ।
ਲੰਘੇ ਪਾਣੀ ਵਾਂਗੂ ਦੂਰ ਹੋ ਗਿਆ ਸੱਜਣਾ ਵੇ, ਲੰਘੇ ਪਾਣੀ ਵਾਂਗੂ ਦੂਰ ਹੋ ਗਿਆ ਸੱਜਣਾ ਵੇ।
ਹਾਂਜੀ, ਦੇਖੋ ਕਿਆ ਮਾਹੌਲ ਹੈ, ਕਿਆ ਮੌਸਮ ਹੈ ਜੀ, ਕਿਆ ਵਿਊ ਆ।
ਸੁੱਕ ਨਾ ਜਾਵਾਂ ਕਿਧਰੇ ਹਿਜਰ ਤੇਰੇ ਵਿੱਚ ਰੁੱਖ ਹੋ ਕੇ, ਤੂੰ ਖਿਲੀ ਬਹਾਰ ਜਿਹਾ ਓਏ ਕਰਾਰ ਜਿਹਾ, ਦੇ ਜਾ ਸੇਕਾ ਠਰੀ ਹੋਈ ਜਿੰਦ ਨੂੰ ਪੋਹ ਦੀ ਧੁੱਪ ਹੋ ਕੇ।
ਹਾਂ, ਹੈ ਨਾ ਕੁਦਰਤ, ਕਿਹਾ ਜਾ ਸਕਦਾ ਨਾ ਕੁਦਰਤ, ਇਹ ਕੁਦਰਤ ਆ ਜੀ।
ਲੰਘੇ ਪਾਣੀ ਵਾਂਗੂ ਦੂਰ ਹੋ ਗਿਆ ਸੱਜਣਾ ਵੇ, ਲੰਘੇ ਪਾਣੀ ਵਾਂਗੂ।